ਆਹ ਟਰਾਲੀਆਂ ਦੇਖ ਲਓ, ਮੰਜੇ ਨਾਲ ਆ ਜੀ, ਬਿਸਤਰੇ ਨਾਲ ਆ ਅਤੇ ਨਾਲ ਡੀਜ਼ਲ ਡੂਜ਼ਲ ਸਾਡੇ ਕੋਲ ਪੁਖਤਾ ਪ੍ਰਬੰਧ ਪੂਰਾ ਜੀ।
ਹਰਿਆਣੇ ਦੇ ਬਾਰਡਰ ਸੀਲ ਕਰਤੇ ਹੈਗੇ ਆ, ਕਹਿੰਦੇ ਲੰਘਣ ਹੀ ਨਹੀਂ ਦੇਣਾ।
ਕੋਈ ਨਹੀਂ, ਸਾਡੇ ਕੋਲ ਵੀ ਪ੍ਰਬੰਧ ਹੈਗੇ ਜੀ, ਸਾਡੇ ਵੀ ਪ੍ਰਬੰਧ ਉਦੋਂ ਵੱਡੇ ਕਰਕੇ ਤੁਰੇ ਹਾਂ ਅਸੀਂ।
ਅੱਗੇ ਨਾਲੋਂ ਭੋਰਾ ਅਸੀਂ ਵੀ ਵੱਧ ਕੇ ਚੱਲੇ ਹਾਂ। ਜੇ ਸਰਕਾਰ ਨੇ ਵੱਧ ਕੇ ਆਏ ਆ ਕੰਡੇ ਮੂਹਰੇ ਤੇ ਅਸੀਂ ਆਪਦਾ ਇੰਤਜ਼ਾਮ ਕਰਕੇ ਚੱਲੇ ਹਾਂ ਵੀ ਭੰਨਾਂਗੇ।
ਸਾਨੂੰ ਵੀ
ਜੀ ਕੋਈ ਤਾਂ ਸਾਨੂੰ ਵੱਖਵਾਦੀ, ਕੋਈ ਅੱਤਵਾਦੀ, ਕੋਈ ਖਾਲਿਸਤਾਨੀ ਕਹੂਗਾ, ਅਸੀਂ ਆਪਦੇ ਹੱਕਾਂ ਦੇ ਵਾਸਤੇ ਦਿੱਲੀ ਚੱਲੇ ਹਾਂ ਜੀ।
ਕਹਿੰਦੇ ਦਿੱਲੀ ਤਾਂ ਤੁਹਾਨੂੰ ਪਹੁੰਚਣ ਹੀ ਨਹੀਂ ਦੇਣਾ।
ਉਹ ਆਖਣਗੇ ਤਾਂ ਬਹੁਤ ਕੁਝ ਹੋਈ। ਤਿਆਰੀਆਂ ਕੱਲ੍ਹ ਦੀਆਂ ਤੁਸੀਂ ਵੇਖ ਹੀ ਲਿਆ ਹੋਣਾ, ਜਿੱਦਾਂ ਚੱਲਦਾ ਪਿਆ ਨਿਊਜ਼ 'ਤੇ ਸਾਰਾ ਕੁਝ ਵੀ ਅਸੀਂ ਆਹ ਬੈਰੀਕੇਡ ਲਾਤੇ, ਉਹ ਕਰਤਾ, ਉਹ ਕਰਤਾ, ਪਰ ਇਹ ਸਾਡੇ ਮੂਹਰੇ ਕੁਛ ਵੀ ਨਹੀਂ ਇਹ ਚੀਜ਼ਾਂ।
ਜੇਸੀਬੀਆਂ ਜਿਹੜੀਆਂ ਉਹ ਵੀ ਮੌਕੇ 'ਤੇ ਪਹੁੰਚਣਗੀਆਂ, 4x4 tractor, ਟੋਚਨ, ਸਾਰਾ ਕੁਛ, ਸਾਰਾ ਸਮਾਨ ਪੂਰਾ ਜੀ ਸਾਡੇ ਕੋਲ। ਕਿਸੇ ਗੱਲ ਦੀ ਪਰਵਾਹ ਨਾ ਕਰੋ। ਦਿੱਲੀ ਤੋਂ ਤੁਹਾਨੂੰ ਇਹੀ ਕਿਸਾਨਾਂ ਦੀਆਂ ਫੋਟੋਆਂ ਦਿੱਲੀ ਤੋਂ ਆਉਣਗੀਆਂ ਵੀ ਪਹੁੰਚ ਗਏ ਆ।
ਕਿਸਾਨਾਂ ਦਾ ਟਰੈਕਟਰ ਇਕੱਲੇ ਜ਼ਮੀਨ ਵਾਹੁਣ ਨੂੰ ਨਹੀਂ, ਰੋਕਾਂ ਹਟਾਉਣ ਨੂੰ ਵੀ ਇਸੇ ਕੰਮ ਆਉਂਦੇ ਆ ਜੀ। ਜਿੱਡੀ ਮਰਜ਼ੀ ਰੋਕ ਤਗੜੀ ਕਰ ਲੈਣ, ਕਿਸਾਨਾਂ ਦੇ ਟਰੈਕਟਰ ਬਹੁਤ ਬਲਵਾਨ ਤੇ ਤਗੜੇ ਆ।
ਇਹ 2 ਸਾਲ ਪਹਿਲਾਂ ਵੀ ਰੋਕਾਂ ਲਾਈਆਂ ਸੀਗੀਆਂ ਜੀ, ਬੜੇ ਵੱਡੇ ਟੋਏ ਪੱਟਦੇ ਸੀਗੇ, ਬੜੇ ਵੱਡੇ ਪੱਥਰ ਲਿਆ ਕੇ ਰੱਖਦੇ ਸੀਗੇ, ਤਾਂ ਉਹ ਪਬਲਿਕ ਦੇ ਅੱਗੇ, ਏਕੇ ਦੇ ਅੱਗੇ ਕੋਈ ਚੀਜ਼ ਨਹੀਂ ਖੜ੍ਹਦੀ।
ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਗਈ, ਇੱਕ ਜਿਹੜਾ ਹੈਗਾ ਐਲਾਨ ਕੀਤਾ ਗਿਆ ਸੀਗਾ ਕਿ ਜੇਕਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਜੋ ਮੰਨੀਆਂ ਹੋਈਆਂ ਸੀ, ਜੇਕਰ ਉਹ ਲਾਗੂ ਨਾ ਕੀਤੀਆਂ ਤਾਂ 13 ਫਰਵਰੀ ਤੋਂ ਕਿਸਾਨ ਇੱਕ ਪਿੰਡ ਦੇ ਵਿੱਚੋਂ 13 ਟਰਾਲੀਆਂ ਤੇ 13 ਮਹੀਨਿਆਂ ਦਾ ਰਾਸ਼ਨ ਲੈ ਕੇ ਜਿਹੜਾ ਹੈਗਾ ਦਿੱਲੀ ਵੱਲ ਨੂੰ ਕੂਚ ਕਰਨਗੇ। ਔਰ 13 ਫਰਵਰੀ ਦਾ ਦਿਨ ਜਿਹੜਾ ਹੈਗਾ ਆਉਣ ਵਾਲਾ ਹੈਗਾ। ਅੱਜ 11 ਫਰਵਰੀ ਹੈ ਤੇ ਫਰੀਦਕੋਟ ਦੇ ਕਿਸਾਨਾਂ ਨੇ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਕਿਸਾਨ ਜਿਹੜੇ ਹੈਗੇ ਨੇ, ਉਹ ਅੱਜ 11 ਤਰੀਕ ਤੋਂ ਹੀ ਇਹਨਾਂ ਨੇ ਦਿੱਲੀ ਵੱਲ ਨੂੰ ਚਾਲੇ ਪਾ ਦਿੱਤੇ। ਤੁਸੀਂ ਦੇਖ ਸਕਦੇ ਹੋ ਇਹ ਟਰਾਲੀਆਂ ਜਿਹੜੀਆਂ ਹੈਗੀਆਂ ਪੂਰੀਆਂ ਤਿਆਰ ਬਰ ਤਿਆਰ ਕਰਕੇ ਕਿਸਾਨ ਜਿਹੜੇ ਹੈਗੇ ਆ ਇਹ ਦਿੱਲੀ ਵੱਲ ਨੂੰ ਤਿਆਰ ਖੜੇ ਨੇ। ਇੱਕ ਬਲਾਕ ਦੀਆਂ ਟਰਾਲੀਆਂ ਇੱਥੇ ਪਹੁੰਚ ਚੁੱਕੀਆਂ ਤੇ ਦੂਸਰੇ ਦੋ ਬਲਾਕਾਂ ਦੀਆਂ ਟਰਾਲੀਆਂ ਹੋਰ ਇੱਥੇ ਆਉਣ ਵਾਲੀਆਂ ਨੇ। ਕਿੱਦਾਂ ਦੀਆਂ ਤਿਆਰੀਆਂ ਨੇ, ਟਰਾਲੀਆਂ ਦੇ ਵਿੱਚ ਕੀ ਸਮਾਨ ਆ, ਤੁਹਾਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ। ਪਾਣੀ ਵਾਲੇ ਜਿਹੜੇ ਹੈਗੇ ਆ ਵੱਡੇ ਕੈਨ, ਨਾਲ ਕੈਂਪਰ, ਹੋਰ ਜ਼ਰੂਰੀ ਵਸਤਾਂ, ਮੰਜੇ ਬਿਸਤਰੇ, ਸਾਰਾ ਕੁਝ ਤੇ ਨਾਲ ਰਾਸ਼ਨ ਕਿਸਾਨਾਂ ਦੇ ਵੱਲੋਂ ਜਿਹੜਾ ਹੈਗਾ ਉਹ ਭਰਿਆ ਗਿਆ ਹੈਗਾ। ਗੈਸ ਸਿਲੰਡਰ ਨਾਲ ਰੱਖੇ ਗਏ ਨੇ ਤੇ ਲਗਭਗ 6-6 ਮਹੀਨਿਆਂ ਦਾ ਰਾਸ਼ਨ ਜਿਹੜਾ ਲੈ ਕੇ ਕਿਸਾਨ ਜਿਹੜੇ ਹੈਗੇ ਆ ਉਹ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ। ਤਾਂ ਕਿੱਦਾਂ ਦੀਆਂ ਤਿਆਰੀਆਂ ਨੇ, ਕੀ ਕਹਿਣਾ ਇਹਨਾਂ ਦਾ, ਕਿਸਾਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਮ ਤੁਹਾਡਾ?
ਆਪਣਾ ਗੁਰਦਾਸ ਸਿੰਘ ਹੈ ਜੀ, ਪ੍ਰਧਾਨ ਪਿਪਲੀ ਤੋਂ ਸਿੱਧੂਪੁਰ।
ਗੁਰਦਾਸ ਜੀ, ਕਿੱਦਾਂ ਦੀ ਤਿਆਰੀ ਕੀਤੀ ਹੋਈ ਹੈ?
ਪੂਰੀ ਫੁੱਲ ਤਿਆਰੀ ਹੈ ਜੀ ਸਾਰੀ। ਹਾਂਜੀ, ਕਾਫੀ ਦਿਨਾਂ ਤੋਂ ਲੱਗੇ ਜੀ। ਸਾਰੀਆਂ ਆਹ ਟਰਾਲੀਆਂ ਦੇਖ ਲਓ, ਮੰਜੇ ਨਾਲ ਆ ਜੀ, ਬਿਸਤਰੇ ਨਾਲ ਆ ਅਤੇ ਨਾਲ ਡੀਜ਼ਲ ਡੂਜ਼ਲ ਸਾਡੇ ਕੋਲ ਪੁਖਤਾ ਪ੍ਰਬੰਧ ਪੂਰਾ ਜੀ।
ਡੀਜ਼ਲ ਦਾ ਪ੍ਰਬੰਧ ਇਸ ਲਈ ਕੀਤਾ ਕਿ ਕਿਤੇ ਸਰਕਾਰਾਂ ਨੇ ਰਸਤੇ ਡੀਜ਼ਲ ਨਾ ਦੇਣ ਦਿੱਤਾ ਤਾਂ ਫਿਰ ਵੀ ਉਹ ਵੀ ਸਮੱਸਿਆ ਨਾ ਹੋਵੇ।
ਕੁਛ ਵੀ ਹੋ ਸਕਦਾ ਜੀ, ਕਦੋਂ ਵੀ। ਸਾਡਾ ਆਪ ਦਾ ਪ੍ਰਬੰਧ ਪਿੰਡੋਂ ਲੈ ਕੇ ਤੁਰੇ ਜੀ। ਹਾਂਜੀ, ਰਾਸ਼ਨ 6 ਮਹੀਨੇ ਦਾ ਅਤੇ ਫੁੱਲ।
ਤਾਂ ਸਰਕਾਰ ਨੇ ਤਾਂ ਅੱਗੇ ਹਰਿਆਣੇ ਦੇ ਬਾਰਡਰ ਸੀਲ ਕਰਤੇ ਹੈਗੇ ਆ, ਕਹਿੰਦੇ ਲੰਘਣ ਹੀ ਨਹੀਂ ਦੇਣਾ।
ਕੋਈ ਨਹੀਂ, ਸਾਡੇ ਕੋਲ ਵੀ ਪ੍ਰਬੰਧ ਹੈਗੇ ਜੀ, ਸਾਡੇ ਵੀ ਪ੍ਰਬੰਧ ਉਦੋਂ ਵੱਡੇ ਕਰਕੇ ਤੁਰੇ ਹਾਂ ਅਸੀਂ। ਕੋਈ ਨਹੀਂ, ਮਨੋਬਲ ਪੂਰਾ ਜੀ, ਫਿਰ ਵੇਖਦੇ ਹਾਂ ਕੀ ਬਣਦਾ।
ਤੁਹਾਡਾ ਕੀ ਕਹਿਣਾ ਜੀ?
ਇਹੀ ਪ੍ਰਬੰਧ ਆ ਵਾਧੂ ਸਾਡੇ ਕੋਲੇ ਬੇਹਿਸਾਬੇ, ਅੱਗੇ ਨਾਲੋਂ ਭੋਰਾ ਅਸੀਂ ਵੀ ਵੱਧ ਕੇ ਚੱਲੇ ਆ। ਜੇ ਸਰਕਾਰ ਨੇ ਵੱਧ ਕੇ ਆਏ ਆ ਕੰਡੇ ਮੂਹਰੇ ਤੇ ਅਸੀਂ ਆਪਦਾ ਇੰਤਜ਼ਾਮ ਕਰਕੇ ਚੱਲੇ ਆ ਵੀ ਭੰਨਾਂਗੇ।
ਸਾਨੂੰ ਵੀ ਜਾਂਚ ਆਈ ਆ।
ਤਾਂ ਬਿਲਕੁਲ ਕਿਸਾਨਾਂ ਦਾ ਕਹਿਣਾ ਹੈਗਾ ਕਿ ਸਾਡੇ ਹੌਸਲੇ ਵੀ ਬੁਲੰਦ ਨੇ, ਜੇਕਰ ਸਰਕਾਰ ਨੇ ਪ੍ਰਬੰਧ ਸਖਤ ਕੀਤੇ ਨੇ ਤਾਂ ਇਸ ਵਾਰ ਉਹਨਾਂ ਦੇ ਹੌਸਲੇ ਵੀ ਜਿਹੜੇ ਹੈਗੇ ਨੇ ਉਹ ਸਖਤ ਨੇ। ਤੁਹਾਡਾ ਕੀ ਕਹਿਣਾ ਹੈਗਾ ਜੀ?
ਦੇਖੋ ਜੀ ਪੱਤਰਕਾਰ ਸਾਹਿਬ, ਅਸੀਂ ਘਰਾਂ 'ਚੋਂ ਹੁਣ ਨਿਕਲ ਪਏ ਹਾਂ, ਠੀਕ ਆ ਜੀ। ਕੋਈ ਤਾਂ ਸਾਨੂੰ ਵੱਖਵਾਦੀ, ਕੋਈ ਅੱਤਵਾਦੀ, ਕੋਈ ਖਾਲਿਸਤਾਨੀ ਕਹੂਗਾ। ਅਸੀਂ ਆਪਦੇ ਹੱਕਾਂ ਦੇ ਵਾਸਤੇ ਦਿੱਲੀ ਚੱਲੇ ਹਾਂ ਜੀ। ਸਾਡੀਆਂ ਜਿਹੜੀਆਂ ਮੰਗਾਂ, ਉਹ ਜਿਹੜੀ ਮੋਦੀ ਸਰਕਾਰ ਆ, ਸੈਂਟਰ ਦੀ ਸਰਕਾਰ, ਉਹ ਨਹੀਂ ਕਿਸਾਨਾਂ ਨੂੰ ਦੇ ਰਹੀ ਸਾਡੀਆਂ ਜਿਹੜੀਆਂ ਮੰਗਾਂ, ਜਿਹੜਾ ਹੱਕ। ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਕਿਸਾਨਾਂ ਦਾ ਜਿਹੜਾ ਹੱਲਾ ਗੁੱਲਾ ਹੋ ਚੁੱਕਿਆ ਹੈ। ਦਿੱਲੀ ਵੱਲ ਨੂੰ ਸਾਰੇ ਕਿਸਾਨ ਭਰਾ ਪੰਜਾਬ ਦੇ ਵੱਲ ਕੂਚ ਕਰ ਚੁੱਕੇ ਦਿੱਲੀ ਵੱਲ ਨੂੰ।
ਆਮ ਕਿਹਾ ਜਾਂਦਾ ਹੈਗਾ ਕਿ ਬਜ਼ੁਰਗ ਕਿਸਾਨ ਜਿਹੜੇ ਹੈਗੇ ਆ ਉਹ ਸੰਘਰਸ਼ ਤੇ ਚੱਲਦੇ ਨੇ, ਪਰ ਇਸ ਵਾਰ ਨੌਜਵਾਨ ਇਹਨਾਂ ਦੇ ਨਾਲ ਫਿਰ ਚੱਲ ਰਹੇ ਨੇ। ਪਿਛਲੀ ਵਾਰ ਵੀ ਨੌਜਵਾਨਾਂ ਦਾ ਜਿਹੜਾ ਅਹਿਮ ਰੋਲ ਰਿਹਾ ਸੀ। ਤੁਹਾਡਾ ਕੀ ਕਹਿਣਾ ਹੈਗਾ, ਤੁਸੀਂ ਕੀ ਸੋਚਦੇ ਹੋ ਇਸ ਮੋਰਚੇ ਨੂੰ ਲੈ ਕੇ ਜਿਹੜਾ ਹੁਣ ਤੁਸੀਂ ਦੁਬਾਰਾ ਤੋਂ ਲਾਉਣ ਜਾ ਰਹੇ ਹੋ?
ਮੋਰਚੇ ਬਸ ਇਹੀ ਸੋਚ ਕੇ ਵੀ ਜੇ ਇਹ ਤੁਰੇ ਆ, ਸਾਨੂੰ ਵੀ ਤੁਰਨਾ ਪੈਣਾ ਨਾਲ ਹੀ, ਵੀ ਕਰਦੇ ਕੀਤਾ ਇਹਨਾਂ ਆਪਣੇ ਵਾਸਤੇ ਕੀਤਾ, ਵੀ ਹੁਣ ਗਾਂਹ ਜ਼ਿੰਮੇਵਾਰੀ ਤਾਂ ਆਪਾਂ ਨੂੰ ਸੰਭਾਲਣੀ ਪੈਣੀ ਸਾਰੀ।
ਤੇ ਕਹਿੰਦੇ ਦਿੱਲੀ ਤਾਂ ਤੁਹਾਨੂੰ ਪਹੁੰਚਣ ਹੀ ਨਹੀਂ ਦੇਣਾ।
ਉਹ ਆਖਣਗੇ ਤਾਂ ਬਹੁਤ ਕੁਛ ਉਹ ਹੀ। ਤਿਆਰੀਆਂ ਕੱਲ੍ਹ ਦੀਆਂ ਤੁਸੀਂ ਵੇਖ ਹੀ ਲਿਆ ਹੋਣਾ, ਜਿੱਦਾਂ ਚੱਲਦਾ ਪਿਆ ਨਿਊਜ਼ 'ਤੇ ਸਾਰਾ ਕੁਛ ਵੀ ਅਸੀਂ ਆਹ ਬੈਰੀਕੇਡ ਲਾਤੇ, ਉਹ ਕਰਤਾ, ਉਹ ਕਰਤਾ, ਪਰ ਇਹ ਸਾਡੇ ਮੂਹਰੇ ਕੁਛ ਵੀ ਨਹੀਂ ਇਹ ਚੀਜ਼ਾਂ।
ਇਸ ਵਾਰ ਤਾਂ ਕਹਿੰਦੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਪੁਖਤਾ ਪ੍ਰਬੰਧ ਕੀਤੇ ਨੇ, ਲੋਹੇ ਦੇ ਜਿਹੜੇ ਹੈਗੇ ਆ ਕੰਡੇ ਵਿਛਾਏ ਗਏ ਨੇ, ਜਾਲ ਵਿਛਾਏ ਗਏ ਨੇ, ਪੱਕੇ ਬੈਰੀਕੇਡਿੰਗ ਕੀਤੀ ਗਈ ਹੈਗੀ ਆ, ਰੋਡ ਬਿਲਕੁਲ ਬਲੌਕ ਕੀਤੇ ਗਏ ਨੇ, ਫੌਜ ਲਾਈ ਗਈ ਆ, ਫਿਰ ਕਿਵੇਂ ਨਜਿੱਠੋਗੇ?
ਬਸ ਇਦਾਂ ਹੀ ਮਾਲਕ ਦੀ ਕਿਰਪਾ ਨਾਲ ਜੈਕਾਰੇ ਲਾ ਕੇ।
ਦੇਖੋ ਜੀ, ਸਾਡੀ ਯੂਨੀਅਨ ਦੇ ਵੱਲੋਂ ਪੁਖਤੇ ਜਿਹੜੇ ਪ੍ਰਬੰਧ ਕੀਤੇ ਗਏ ਆ, ਜੇਸੀਬੀਆਂ ਜਿਹੜੀਆਂ ਉਹ ਵੀ ਮੌਕੇ 'ਤੇ ਪਹੁੰਚਣਗੀਆਂ, 4x4 tractor, ਟੋਚਨ, ਸਾਰਾ ਕੁਛ, ਸਾਰਾ ਸਮਾਨ ਪੂਰਾ ਜੀ ਸਾਡੇ ਕੋਲ। ਕਿਸੇ ਗੱਲ ਦੀ ਪਰਵਾਹ ਨਾ ਕਰੋ। ਦਿੱਲੀ ਤੋਂ ਤੁਹਾਨੂੰ ਇਹੀ ਕਿਸਾਨਾਂ ਦੀਆਂ ਫੋਟੋਆਂ ਦਿੱਲੀ ਤੋਂ ਆਉਣਗੀਆਂ ਵੀ ਪਹੁੰਚ ਗਏ ਆ।
ਕੀ ਕਹਿਣਾ ਹੈਗਾ, ਕੀ ਸੋਚਦੇ ਹੋ ਤੁਸੀਂ ਵੀ ਜਿਹੜੀਆਂ ਰੋਕਾਂ ਨੇ ਉਹ ਤੁਹਾਨੂੰ ਰੋਕ ਲੈਣਗੇ?
ਨਹੀਂ, ਕੋਈ ਰੋਕ ਨਹੀਂ ਰੋਕ ਸਕਦੀ। ਜੋ ਸਾਡੇ ਕਿਸਾਨਾਂ ਦੇ ਟਰੈਕਟਰ ਆ, ਕਿਸਾਨਾਂ ਦਾ ਟਰੈਕਟਰ ਇਕੱਲੇ ਜ਼ਮੀਨ ਵਾਹੁਣ ਨੂੰ ਨਹੀਂ, ਰੋਕਾਂ ਹਟਾਉਣ ਨੂੰ ਵੀ ਇਸੇ ਕੰਮ ਆਉਂਦੇ ਆ ਜੀ। ਜਿੱਡੀ ਮਰਜ਼ੀ ਰੋਕ ਤਗੜੀ ਕਰ ਲੈਣ, ਕਿਸਾਨਾਂ ਦੇ ਟਰੈਕਟਰ ਬਹੁਤ ਬਲਵਾਨ ਅਤੇ ਤਗੜੇ ਆ, ਵੀ ਜੋ ਕੁਛ ਮਰਜ਼ੀ ਕਰ ਲੈਣ, ਇਹੀ ਦਿੱਲੀ ਫਤਿਹ ਕਰਕੇ ਮੁੜਾਂਗੇ ਜੀ।
ਤਾਂ ਬਿਲਕੁਲ ਕਿਸਾਨਾਂ ਦਾ ਕਹਿਣਾ ਹੈਗਾ, ਨੌਜਵਾਨਾਂ ਦਾ ਕਹਿਣਾ ਹੈਗਾ ਕਿ ਇਸ ਵਾਰ ਵੀ ਉਹ ਦਿੱਲੀ ਫਤਿਹ ਕਰਕੇ ਮੁੜਨਗੇ। ਬੇਸ਼ੱਕ ਸਰਕਾਰ ਨੇ ਪਿਛਲੀ ਵਾਰ ਵਾਅਦਾ ਖਿਲਾਫੀ ਕਰ ਗਈ ਸਰਕਾਰ ਮੰਨ ਕੇ ਤੇ ਮੰਗਾਂ ਜਿਹੜੀਆਂ ਉਹ ਨਹੀਂ ਦਿੱਤੀਆਂ ਗਈਆਂ, ਪਰ ਇਸ ਵਾਰ ਉਹਨਾਂ ਦੀ ਪੂਰੀ ਤਿਆਰੀ ਹੈ ਤੇ ਜਦ ਤੱਕ ਮੰਗਾਂ ਉਹਨਾਂ ਦੀਆਂ ਮੰਨੀਆਂ ਨਹੀਂ ਜਾਂਦੀਆਂ, ਜਦ ਤੱਕ ਲਾਗੂ ਨਹੀਂ ਹੁੰਦੀਆਂ, ਉਹਨਾਂ ਦੇ ਹੱਕ ਮਿਲ ਨਹੀਂ ਜਾਂਦੇ, ਤਦ ਤੱਕ ਉਹ ਸੰਘਰਸ਼ ਕਰਦੇ ਰਹਿਣਗੇ। ਸਾਡੇ ਨਾਲ ਕਿਸਾਨ ਯੂਨੀਅਨ ਦੇ ਆਗੂ ਮੌਜੂਦ ਨੇ ਜੋ ਇਸ ਪੂਰੇ ਕਾਫਲੇ ਦੀ ਜਿਹੜੀ ਅਗਵਾਈ ਕਰ ਰਹੇ ਨੇ। ਚਰਨਜੀਤ ਜੀ, ਕਿੱਦਾਂ ਦਾ ਅੱਜ ਜਿਹੜਾ ਕਾਫਲਾ ਲੈ ਕੇ ਤੁਰੇ ਹੋ ਤੁਸੀਂ? 13 ਤਰੀਕ ਨੂੰ ਜਾਣਾ ਸੀ, ਅੱਜ 11 ਤੋਂ ਹੀ ਚਾਲੇ ਪਾ ਦਿੱਤੇ ਨੇ, ਕੀ ਕਹਿਣਾ?
ਹਾਂਜੀ, ਅਸੀਂ ਪੜਾਅ ਵਾਈਜ਼ ਚੱਲਾਂਗੇ ਜੀ ਇੱਥੋਂ। ਜਿਵੇਂ ਕੋਈ ਜ਼ਰੂਰੀ ਨਹੀਂ ਅਸੀਂ ਅੱਜ ਹੀ ਦਿੱਲੀ ਨੂੰ ਪਹੁੰਚਣਾ ਹੈ। ਅੱਜ ਅਸੀਂ ਰਸਤੇ ਵਿੱਚ ਰੁਕਾਂਗੇ, ਕੱਲ੍ਹ ਨੂੰ ਫੇਰ ਰਸਤੇ 'ਚ ਰੁਕ ਕੇ ਪਰਸੋਂ ਦਿੱਲੀ ਨੂੰ ਪਹੁੰਚਾਂਗੇ। ਅਤੇ ਤਿਆਰੀ ਸਾਡੀ ਫੁੱਲ ਆ, ਤੁਸੀਂ ਵੇਖ ਸਕਦੇ ਹੋ। ਹਾਲੇ ਇੱਕ ਬਲਾਕ ਦੀਆਂ ਟਰਾਲੀਆਂ ਆਈਆਂ, ਦੋ ਦੀਆਂ ਹਾਲੇ ਅਸੀਂ ਵੇਟ ਕਰ ਰਹੇ ਹਾਂ, ਉਹ ਪਿੱਛੇ ਆ ਰਹੀਆਂ ਜੀ।
ਕਿੰਨੇ ਕੁ ਰਾਸ਼ਨ ਕਿੰਨੇ ਕੁ ਸਮੇਂ ਦਾ ਲੈ ਕੇ ਚੱਲ ਰਹੇ ਹੋ ਔਰ ਜੇਕਰ ਕਿਤੇ ਰਸਤੇ 'ਚ ਰੋਕਾਂ ਪੈਂਦੀਆਂ ਨੇ ਤਾਂ ਉਹਦਾ ਸਾਹਮਣਾ ਕਿਵੇਂ ਕਰੋਗੇ?
ਸਾਡੇ ਕੋਲ ਰਾਸ਼ਨ ਜਿਹੜਾ ਜੀ 3-4 ਮਹੀਨੇ ਦਾ ਰਾਸ਼ਨ ਸਾਡੇ ਕੋਲ ਹੈਗਾ, ਤਿੰਨ ਤਿੰਨ ਚਾਰ ਚਾਰ ਗੱਟੇ ਆਟੇ ਦੇ ਹੈ, ਹੋਰ ਗੁੜ, ਚਾਹ, ਖੰਡ, ਜੋ ਵੀ ਰਸੋਈ ਦਾ ਸਮਾਨ ਹੈ ਸਾਰਾ ਅਸੀਂ ਲੈ ਕੇ ਚੱਲੇ ਵੇ ਹਾਂ। ਅਤੇ ਉੱਥੇ ਜੇ ਕੋਈ ਮੰਨ ਲਓ ਟਾਈਮ ਲੱਗਦਾ ਵੀ ਹੈ ਤਾਂ ਉਦੋਂ ਬਾਅਦ 'ਚ ਜਿਹੜਾ ਰਾਸ਼ਨ ਜਾਊਗਾ ਨਾ ਉੱਥੇ, ਰਾਸ਼ਨ ਤਾਂ ਉੱਥੇ ਜਾਣਾ।
ਕਹਿੰਦੇ ਦਿੱਲੀ ਤਾਂ ਜਾਣ ਤੋਂ ਦੇਣਾ ਹੀ ਨਹੀਂ, ਕਹਿੰਦੇ ਰਸਤੇ 'ਚ ਰੋਕਾਂ ਬਹੁਤ ਨੇ ਸਰਕਾਰ ਨੇ ਲਾਈਆਂ ਹੋਈਆਂ, ਉਸ ਨੂੰ ਕਿਵੇਂ ਪਾਰ ਕਰੋਗੇ?
ਇਹ 2 ਸਾਲ ਪਹਿਲਾਂ ਵੀ ਰੋਕਾਂ ਲਾਈਆਂ ਸੀਗੀਆਂ ਜੀ, ਬੜੇ ਵੱਡੇ ਟੋਏ ਪੱਟਦੇ ਸੀਗੇ, ਬੜੇ ਵੱਡੇ ਪੱਥਰ ਲਿਆ ਕੇ ਰੱਖਦੇ ਸੀਗੇ, ਤਾਂ ਉਹ ਪਬਲਿਕ ਦੇ ਅੱਗੇ, ਏਕੇ ਦੇ ਅੱਗੇ ਕੋਈ ਚੀਜ਼ ਨਹੀਂ ਖੜ੍ਹਦੀ। ਉਹ ਸਾਰੇ ਅਸੀਂ ਰੋਕਾਂ ਹਟਾ ਦਿਆਂਗੇ ਜੀ।
ਤੇ ਜਿਹੜਾ ਦੂਸਰੀਆਂ ਪਿਛਲੀ ਵਾਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਸੀ, ਇਸ ਵਾਰ ਜਥੇਬੰਦੀਆਂ ਅੱਧੀਆਂ ਨੇ, ਤਾਂ ਕਿਵੇਂ ਲੱਗਦਾ ਹੈ ਇਸ ਵਾਰ ਕਿਵੇਂ ਸਰ ਕਰ ਪਾਉਂਗੇ?
ਇਹ ਅੱਧੀਆਂ ਹੀ ਉਦੋਂ ਦੂਣੀ ਤੱਕ 'ਤੇ ਜਾ ਰਹੀਆਂ ਜੀ। ਜੋ ਅਸੀਂ ਜਾ ਰਹੇ ਹਾਂ ਨਾ, ਜੇ ਬੇਸ਼ੱਕ ਅਸੀਂ ਘੱਟ ਹੈ, ਪਰ ਜੇ ਆਪਾਂ ਵੇਖੀਏ ਤਾਂ ਜਿਹੜਾ ਦੂਜੀਆਂ ਸਟੇਟਾਂ ਹੈ, ਇਹ ਰਾਜਸਥਾਨ, ਯੂਪੀ, ਬਿਹਾਰ, ਇਹ ਸਾਰੀਆਂ ਸਟੇਟਾਂ ਹੀ ਆ ਰਹੀਆਂ। ਤਾਂ ਕੀ ਹੋ ਗਿਆ ਜੇ ਕੋਈ ਪੰਜ ਸੱਤ ਜਥੇਬੰਦੀਆਂ ਨਹੀਂ ਜਾਂਦੀਆਂ ਤਾਂ ਉਦੋਂ ਵੱਡਾ ਮਤਲਬ ਜ਼ਬਰਦਸਤ ਸਾਡਾ ਇਹ ਮੋਰਚਾ ਲੱਗੂਗਾ।
ਤਾਂ ਬਿਲਕੁਲ ਕਿਸਾਨਾਂ ਦਾ ਮੰਨਣਾ ਹੈਗਾ ਕਿ ਮੋਰਚਾ ਜ਼ਬਰਦਸਤ ਹੋ ਗਿਆ, ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਕਾਰਗਰ ਸਾਬਤ ਹੋਗਾ। ਹੋਰ ਕਿਸਾਨ ਮੌਜੂਦ ਨੇ, ਤੁਹਾਡਾ ਕਿੱਦਾਂ ਕੀ ਕਹਿਣਾ ਹੈਗਾ, ਕਿੱਦਾਂ ਦੀ ਤਿਆਰੀ ਕਰਕੇ ਨਿਕਲੇ ਹੋ?
ਤਿਆਰੀ ਪੂਰੀ ਫੁੱਲ ਆ ਜੀ ਸਾਡੀ, ਪੂਰੀ ਤਿਆਰੀ ਨਾਲ ਚੱਲੇ ਹਾਂ। ਲਗਭਗ ਸਾਡੇ ਕੋਲੇ 6 ਮਹੀਨਿਆਂ ਦਾ ਰਾਸ਼ਨ ਹੀ ਲੈ ਕੇ ਚੱਲੇ ਹਾਂ। ਜ਼ਰੂਰਤ ਪੈਣ 'ਤੇ ਅਸੀਂ ਉਵੇਂ ਉਵੇਂ ਮੰਗਾਉਂਦੇ ਰਵਾਂਗੇ, ਰਾਸ਼ਨ ਆਉਂਦਾ ਰਹਿਣਾ ਸਾਡੇ ਕੋਲੇ ਜੀ। ਫੁੱਲ ਤਿਆਰੀ ਹੈ।
ਸਰਕਾਰ ਕਹਿੰਦੀ ਇਸ ਵਾਰ ਫੌਜ ਲਾਤੀ ਹੈ, ਰਸਤੇ 'ਚ ਲੰਘਣ ਹੀ ਨਹੀਂ ਦੇਣਾ ਸਿੰਘੂ ਬਾਰਡਰ ਤੋਂ, ਕਿਵੇਂ ਵੇਖਦੇ ਹੋ?
ਕੋਈ ਚੱਕਰ ਨਹੀਂ ਜੀ, ਜਾਵਾਂਗੇ ਗਾਂਹ ਭਲਾ ਕੁਛ ਵੀ ਹੋ ਜੇ। ਉਹ ਆਪਦਾ ਤਨ ਮਨ ਲਾਉਣਾ, ਅਸੀਂ ਆਪਦਾ ਚਾਰਾ ਮਾਰਨਾ। ਵੀ ਰੁਕਦੇ ਨਹੀਂ ਗੇ, ਪਿਛਾਂਹ ਨਹੀਂ ਮੁੜਦੇ, ਭਲਾ ਕੁਛ ਵੀ ਹੋ ਜੇ।
ਜਿੱਤ ਕੇ ਆਉਂਗੇ?
ਜਿੱਤ ਕੇ ਮਾਲਕ ਨੇ ਕਰਨੀ ਕਿਰਪਾ ਤਾਂ ਜਿੱਤਾਂਗੇ। ਤਨੋਂ ਮਨੋਂ ਚੱਲੇ ਲਾ ਕੇ ਵੀ ਨਹੀਂ ਮੁੜਨਾ।
ਫੌਜ ਲਾਤੀ,
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਫੌਜ ਦਾ।
ਤੁਸੀਂ ਕਿਵੇਂ ਵੇਖਦੇ ਹੋ ਜੀ, ਇਸ ਵਾਰ ਪਹੁੰਚ ਪਾਓਗੇ ਦਿੱਲੀ?
ਫੌਜ ਲਾਤੀ ਤਾਂ ਕੀ ਹੋ ਗਿਆ ਜੀ? ਫੌਜ ਸਾਨੂੰ ਵੱਧ ਤੋਂ ਵੱਧ ਗੋਲੀਆਂ ਮਾਰ ਦੇਣਗੇ, ਫੜ ਕੇ ਜੇਲ੍ਹਾਂ 'ਚ ਲੈ ਜਾਣਗੇ, ਹੋਰ ਸਾਨੂੰ ਫੌਜ ਪਿੱਛੇ ਤਾਂ ਮੋੜ ਨਹੀਂ ਸਕਦੀ। ਜਾਵਾਂਗੇ, ਹਰ ਹਾਲਤ ਜਾਵਾਂਗੇ, ਦਿੱਲੀ ਜਾਵਾਂਗੇ, ਜ਼ਰੂਰ ਜਾਵਾਂਗੇ। ਕਿਸੇ ਹਾਲਤ ਨਹੀਂ ਪਿਛਾਂਹ ਮੁੜਦੇ, ਦਿੱਲੀ ਜਾਵਾਂਗੇ।
ਤਾਂ ਬਿਲਕੁਲ ਕਿਸਾਨਾਂ ਦਾ ਕਹਿਣਾ ਹੈਗਾ ਕਿ ਚਾਹੇ ਗੋਲੀਆਂ ਵੱਜਣ, ਚਾਹੇ ਕੁਝ ਵੀ ਕਰਨਾ ਪਵੇ, ਦਿੱਲੀ ਪਹੁੰਚ ਕੇ ਰਵਾਂਗੇ। ਤਾਂ ਹੁਣ ਵੇਖਣਾ ਇਹ ਹੋਵੇਗਾ ਕਿ ਆਖਰ 13 ਤਰੀਕ ਨੂੰ ਕਿਸਾਨ ਦਿੱਲੀ ਪਹੁੰਚਦੇ ਨੇ ਜਾਂ ਰਸਤੇ ਵਿੱਚ ਹੀ ਧਰਨਾ ਲਗਾ ਕੇ ਬੈਠਦੇ ਨੇ। Sukhjinder Sahota, Spokesman TV, Faridkot.